ਆਹ ਦੇਖੋ ਦੋਸਤੋ, ਪੰਜਕੋਹੇ ਦਾ ਜੰਗਲ ਆ ਇਹ, ਤੇ ਜੰਗਲ ਕਾਫੀ ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਏ। ਕਈ ਪੰਛੀ ਇੱਥੇ ਰਹਿੰਦੇ ਆ, ਹੋ ਸਕਦਾ ਕੋਈ ਜਾਨਵਰ ਵੀ ਹੋਵੇ, ਮੈਂ ਅੰਦਰ ਨਹੀਂ ਗਿਆ ਹੈਗਾ। ਤੇ ਇੱਥੇ ਨਾ ਪਰਲੇ ਪਾਸੇ ਜੰਗਲ ਤੋਂ ਇੱਧਰ ਉਹ ਪਿੱਛੇ ਇੱਕ ਦਫ਼ਤਰ ਹੈ ਇਹਨਾਂ ਦਾ, ਵਣ ਵਿਭਾਗ ਵਾਲਿਆਂ ਦਾ, ਜਿਹੜੇ ਇਹਦੀ ਨਿਗਰਾਨੀ ਕਰਦੇ ਆ ਇਹ ਜੰਗਲ ਦੀ, ਤੇ ਤਾਂ ਹੀ ਇਹ ਜੰਗਲ ਬਚਿਆ ਹੋਇਆ ਏ। ਜੇ ਇਹ ਦਫ਼ਤਰ ਨਾ ਹੁੰਦਾ ਇਹਨਾਂ ਦਾ, ਵਣ ਵਿਭਾਗ ਵਾਲਿਆਂ ਦਾ, ਤਾਂ ਲੋਕਾਂ ਨੇ ਕੱਦੇ ਦਰਖਤ ਵੱਢ ਕੇ ਲੈ ਜਾਣੇ ਤੇ ਲੱਕੜਾਂ ਬਣਾ ਕੇ ਫੂਕ ਦੇਣੇ ਤੇ ਘਰ ਦੇ ਵਿੱਚ, ਕਿਉਂਕਿ ਆਹੀ ਕੁਛ ਕਰਨ ਜੋਗੇ ਆ ਆਪਣੇ ਲੋਕ। ਦਰਖਤਾਂ ਦੀ, ਰੁੱਖਾਂ ਦੀ, ਜੰਗਲਾਂ ਦੀ ਅਹਿਮੀਅਤ ਨਹੀਂ ਪਤਾ ਹੈਗਾ ਕਿ ਕਿੱਡੀ ਵੱਡੀ ਦੇਣ ਆ ਇਹਨਾਂ ਦੀ ਸਾਨੂੰ। ਇਹ ਆ ਜੰਗਲ ਪਿੰਡ ਪੰਜਕੋਹੇ ਦਾ, ਸੋ ਜ਼ਰੂਰ ਦੇਖੋ ਆ ਕੇ, ਬਹੁਤ ਸਕੂਨ ਮਿਲਦਾ, ਆਨੰਦ ਆਉਂਦਾ, ਕੁਦਰਤ ਦਿਖਦੀ ਆ ਉਰੇ। ਦੇਖੋ ਰੁੱਖੇ ਰੁੱਖਾਂ ਭਰਿਆ ਪਿਆ।